ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਅੱਜ ਦੀ ਵੀਡੀਓ ਸ਼ੁਰੂ ਕਰਾਂ, ਇੱਕ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਵੈਸੇ ਮੇਰੇ ਦੋਸਤੋ, ਇੱਕ ਗੱਲ ਬੜੇ ਯਕੀਨ ਨਾਲ ਕਹਿ ਸਕਦਾ ਕਿ ਜਿਹੜਾ ਬੰਦਾ ਤਖਤ ਤੇ ਬੈਠ ਜਾਂਦਾ ਹੈ, ਬਹੁਤ ਵਾਰ ਉਸ ਨੂੰ ਖੁਦਾ ਹੋਣ ਦਾ ਯਕੀਨ ਹੋ ਜਾਂਦਾ ਹੈ। ਹੋਇਆ, ਸਾਡੇ ਦੇਸ਼ 'ਚ ਵੀ ਹੋਇਆ। ਪਰ ਪਿਛਲੇ ਦਿਨ ਜਿਸ ਨੂੰ ਇਹ ਯਕੀਨ ਹੋ ਗਿਆ ਸੀ ਕਿ ਮੈਂ ਆਮ ਬੰਦਾ ਨਹੀਂ, ਮੈਂ ਖੁਦਾ ਦਾ ਭੇਜਿਆ, ਮੈਂ ਰੱਬ ਦਾ ਭੇਜਿਆ ਸਪੈਸ਼ਲ ਬੰਦਾ, ਉਸ ਨੂੰ ਵੀ ਇਸ ਤਰ੍ਹਾਂ ਦਾ ਯਕੀਨ ਹੋਇਆ ਸੀ, ਪਰ ਉਹ ਯਕੀਨ ਟੁੱਟਦਾ ਨਜ਼ਰ ਆਉਂਦਾ ਹੈ। ਹੁਣ ਮੋਦੀ ਦੀ ਮਰਜ਼ੀ ਨਹੀਂ ਚੱਲਦੀ। ਜੇ ਮੋਦੀ ਦੀ ਮਰਜ਼ੀ ਚੱਲਦੀ ਹੁੰਦੀ ਤਾਂ ਵਕਫ ਬਿੱਲ ਜਿਹੜਾ ਹੈ ਉਹ JPC ਕੋਲ ਨਾ ਜਾਂਦਾ, ਜੁਆਇੰਟ ਪਾਰਲੀਮੈਂਟਰੀ ਕਮੇਟੀ ਕੋਲ ਨਾ ਜਾਂਦਾ। ਜੇ ਮੋਦੀ ਦੀ ਮਰਜ਼ੀ ਚੱਲਦੀ ਹੁੰਦੀ ਤਾਂ ਜਿਹੜਾ ਯੂਟਿਊਬਰਸ ਦੇ ਲਈ ਬਿੱਲ ਬਣਾਉਣਾ ਸੀ ਨਾ, ਕੰਟਰੋਲ ਕਰਨ ਲਈ ਸੋਸ਼ਲ ਮੀਡੀਆ ਤੇ ਪ੍ਰਸਾਰਣ ਬਿੱਲ, ਉਹ ਵੀ ਸੰਮਤੀ ਕੋਲ ਨਾ ਜਾਂਦਾ। ਜੇ ਮੋਦੀ ਦੀ ਮਰਜ਼ੀ ਚੱਲਦੀ ਹੁੰਦੀ ਤਾਂ ਜਿਹੜੀ ਲੇਟਰਲ ਐਂਟਰੀ ਵਾਲੀਆਂ 45 ਪੋਸਟਾਂ ਨੇ, ਇਹ ਭਰੀਆਂ ਜਾਂਦੀਆਂ। ਇਹ ਫੈਸਲਾ ਵਾਪਸ ਨਹੀਂ ਹੋਣਾ ਸੀ, ਜੋ ਹੁਣ ਵਾਪਸ ਕਰਨਾ ਪਿਆ। 16 ਅਗਸਤ ਨੂੰ ਇਹ ਆਉਂਦੀ ਹੈ ਜਿਹੜੀ ਐਡਵਰਟਾਈਜ਼ਮੈਂਟ ਕਿ 45 ਪੋਸਟਾਂ, ਜਿਹਦੇ ਚ ਜੁਆਇੰਟ ਸੈਕਟਰੀ ਨੇ, ਡਾਇਰੈਕਟਰ ਨੇ, ਡਿਪਟੀ ਸੈਕਟਰੀ ਨੇ, ਉਹਨਾਂ ਪੋਸਟਾਂ ਦੀ ਲੇਟਰਲ ਐਂਟਰੀ, ਬੈਕਡੋਰ ਐਂਟਰੀ ਹੋਊਗੀ। ਪਰ ਉਹਦਾ ਇੰਨਾ ਵਿਰੋਧ ਹੋਇਆ, ਉਸ ਦਾ ਵਿਰੋਧ ਕਰਨ ਵਾਲਿਆਂ 'ਚ ਰਾਹੁਲ ਗਾਂਧੀ ਸਭ ਤੋਂ ਤਿੱਖੇ ਲਫ਼ਜ਼ਾਂ 'ਚ ਵਿਰੋਧ ਕਰ ਰਹੇ ਸੀ। ਉਹ ਕਹਿ ਰਹੇ ਸੀ, ਇਉਂ ਨਹੀਂ ਹੋਣ ਦੇਣਾ ਅਸੀਂ। ਇਹ ਤਾਂ ਸਿੱਧਾ ਹਮਲਾ ਹੈ ਕਿਹਨਾਂ ਤੇ? ਐਸਸੀਜ਼ ਤੇ, ST ਤੇ, OBC ਤੇ। ਤੇ ਇਸੇ ਤਰ੍ਹਾਂ ਦੀ ਗੱਲ ਜਿਹੜੀ ਕੀਤੀ ਸੀ ਤੇਜਸਵੀ ਯਾਦਵ ਨੇ, ਅਖਿਲੇਸ਼ ਯਾਦਵ ਵੀ ਬੜੀ ਉੱਚੀ ਸੁਰ 'ਚ ਬੋਲ ਰਹੇ ਸੀ ਕਿ ਇਹ ਵਾਪਸ ਲੈ ਲਓ, ਇਹ ਬਿਲਕੁਲ ਬੇਇਨਸਾਫੀ ਹੋ ਰਹੀ ਹੈ OBCs ਨਾਲ, SC ਨਾਲ, ST ਨਾਲ। ਇਹ ਵਿਰੋਧੀ ਧਿਰ ਸਾਰੀ ਜਿਹੜੀ ਹੈ, ਉਸਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਇਹਦਾ ਵਿਰੋਧ ਕਰਾਂਗੇ, ਇਹ ਧੱਕਾ ਹੋ ਰਿਹਾ ਹੈ। ਇਹ ਸਾਰੀ ਗੱਲ ਦੇ ਵਿੱਚ ਵੈਸੇ ਵੀ SC, SC, ST ਨੇ ਇੱਕ ਨੈਸ਼ਨਲ ਲੈਵਲ ਤੇ ਕਾਲ ਵੀ ਦਿੱਤੀ, ਭਾਵੇਂ ਕਿ ਉਹਦੀ ਹਮਾਇਤ ਹੋਰ ਵੀ ਮਾਇਆਵਤੀ ਨੇ ਵੀ ਕੀਤੀ ਸੀ, ਉਹ ਮਸਲਾ ਭਾਵੇਂ ਵੱਖਰਾ ਹੈ, ਉਹ SC, ST, OBC ਦੇ ਰਾਖਵਾਂਕਰਨ ਨਾਲ ਹੀ ਸੰਬੰਧਿਤ ਹੈ। ਖੈਰ, ਆਪਾਂ ਤਾਂ ਗੱਲ ਕਰ ਰਹੇ ਸੀ ਕਿ ਮੋਦੀ ਸਾਹਿਬ ਨੂੰ ਲੇਟਰਲ ਐਂਟਰੀ ਦਾ ਜਿਹੜਾ ਇਹ ਫੈਸਲਾ ਵਾਪਸ ਲੈਣਾ ਪਿਆ। ਜਿਹੜੇ ਕੇਂਦਰੀ ਮੰਤਰੀ ਨੇ ਜਤਿੰਦਰ ਸਿੰਘ, ਉਹ ਕਹਿੰਦੇ ਜੀ ਦੇਖੋ ਮੋਦੀ ਸਾਹਿਬ ਤਾਂ ਸਮਾਜਿਕ ਨਿਆਂ ਚਾਹੁੰਦੇ ਨੇ। ਕਮਾਲ ਹੈ ਵੈਸੇ। ਆਹ ਕੁਛ ਦਿਨ ਪਹਿਲਾਂ ਜਦੋਂ ਤੁਸੀਂ ਐਡ ਦਿੱਤੀ ਸੀ, ਉਦੋਂ ਨਹੀਂ ਸਮਾਜਿਕ ਨਿਆਂ ਸੀ, ਉਦੋਂ ਤੁਸੀਂ ਡਿਫੈਂਡ ਕਰਦੇ ਸੀ, ਉਦੋਂ ਤੁਸੀਂ ਕਹਿੰਦੇ ਸੀ ਕਾਂਗਰਸ ਨੇ ਇਹ ਸ਼ੁਰੂ ਕੀਤੀ ਹੈ, ਇਹ ਸਿਧਾਂਤ ਹੀ ਕਾਂਗਰਸ ਦਾ ਬਣਾਇਆ ਹੋਇਆ ਹੈ। ਹੁਣ ਜਦੋਂ ਵਿਰੋਧ ਹੋਣਾ ਸ਼ੁਰੂ ਹੋ ਗਿਆ, ਕਹਿੰਦੇ ਜੀ ਇਹ ਆਪਾਂ ਵਾਪਸ ਲੈਂਦੇ ਹਾਂ। ਅਸਲ ਦੇ ਵਿੱਚ ਵਾਪਸੀ ਦਾ ਕਾਰਨ ਇਹ ਸੀ ਕਿ ਇਹ ਵਿਰੋਧੀ ਧਿਰ ਤਾਂ ਕਰ ਹੀ ਰਹੀ ਸੀ, ਉਹਦੀ ਆਪਦੇ ਜਿਹੜੇ ਸਹਿਯੋਗੀ ਨੇ ਉਹਨਾਂ ਨੇ ਵੀ ਪ੍ਰੈਸ਼ਰ ਪਾਇਆ। ਚਿਰਾਗ ਪਾਸਵਾਨ ਕੇਂਦਰੀ ਮੰਤਰੀ ਹੈ, ਰਾਮ ਵਿਲਾਸ ਪਾਸਵਾਨ ਦਾ ਮੁੰਡਾ, ਉਹਨੇ ਤਾਂ ਜਿਹੜਾ ਓਪਨਲੀ ਮੀਡੀਆ 'ਚ ਵੀ ਇਹ ਗੱਲ ਕਹੀ ਸੀ। ਤੇ ਹੁਣ ਜਦੋਂ ਇਹ ਫੈਸਲਾ ਵਾਪਸ ਲਿਆ, ਸਵਾਗਤ ਵੀ ਉਹਨੇ ਸਭ ਤੋਂ ਪਹਿਲਾਂ ਕੀਤਾ। ਸੋ ਮੋਦੀ ਸਾਹਿਬ ਹੁਣ ਉਹ ਨਹੀਂ ਰਹੇ। ਮੋਦੀ ਸਾਹਿਬ ਨੂੰ ਹਰ ਮਸਲੇ ਤੇ ਯੂ ਟਰਨ ਲੈਣਾ ਪੈ ਰਿਹਾ ਹੈ। ਉਹਨਾਂ ਦੀ ਉਹ ਗੱਲ ਨਹੀਂ ਹੈ। ਉਹਨਾਂ ਦੀ ਜਿਹੜੀ ਵਿਸਾਖੀਆਂ ਤੇ ਚੱਲ ਰਹੀ ਸਰਕਾਰ ਹੈ, ਉਸ ਤੇ ਬਹੁਤ ਕੁਝ ਉਹਨਾਂ ਨੂੰ ਹੁਣ ਆਪਣੀ ਆਦਤਾਂ ਜਿਹੜੀਆਂ ਬਦਲਣ ਦੀ ਲੋੜ ਪੈ ਗਈ। ਤੇ ਹੁਣ ਦੇਖੋ, ਇਹ ਡੇਢ ਦੋ ਹਫ਼ਤੇ ਦੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਲੇਟਰਲ ਐਂਟਰੀ। ਸੱਚਮੁੱਚ ਹੀ ਇਹਦੇ ਨਾਲ ਬੜਾ ਬੈਕਡੋਰ ਐਂਟਰੀ ਤੇ ਬੜੀ ਸੌਖੀ ਹੈ। UPSC 'ਚ ਲੋੜ ਨਹੀਂ ਜਾਣ ਦੀ, ਪੇਪਰ ਦੇਣ ਦੀ, ਤੇ ਤੁਸੀਂ ਪੋਸਟਾਂ ਕੱਢੋ, ਤਜਰਬਾ ਮੰਗੋ, ਉਸ ਤੋਂ ਬਾਅਦ ਆਪਦੇ ਆਪਦੇ ਬੰਦੇ 3 ਸਾਲ ਦੇ ਕੰਟਰੈਕਟ ਲਈ ਤੇ ਭਰਤੀ ਕਰ ਲਓ। ਇਸੇ ਤਰ੍ਹਾਂ ਇਹ ਬਹੁਤ ਠੀਕ ਕਹਿੰਦੇ ਨੇ ਰਾਹੁਲ ਗਾਂਧੀ ਕਿ ਫੇਰ ਉਸ ਤੋਂ ਬਾਅਦ ਤਾਂ ਇਹੀ ਹੈ ਕਿ RSS ਦੇ ਬੰਦੇ ਉੱਥੇ ਭਰਤੀ ਕਰ ਲਓ। ਵੈਸੇ ਇੱਕ ਗੱਲ ਬੜੀ ਸਪਸ਼ਟ ਹੈ, ਹੁਣ ਤੱਕ ਜਿੰਨੀਆਂ ਕੀ ਪੋਸਟ ਨੇ, ਖਾਸ ਤੌਰ ਤੇ ਜਿਹੜੇ ਵਾਈਸ ਚਾਂਸਲਰ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਉਹਨਾਂ ਤੇ ਭਰਤੀ ਜਿਹੜੀ ਹੈ ਉਹ ਇਹਨਾਂ ਦੀ ਹੈ, RSS ਦੀ ਹੁੰਦੀ ਹੈ। ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਗੱਲ ਕਰ ਲਈਏ, ਕੈਪਟਨ ਸਾਹਿਬ ਦੇ ਵੇਲੇ ਪ੍ਰੋਫੈਸਰ ਅਰਵਿੰਦ ਆਉਂਦੇ ਤੇ ਵਾਈਸ ਚਾਂਸਲਰ ਕੌਣ ਹੈ? ਕੈਪਟਨ ਸਾਹਿਬ ਦੇ ਵੇਲੇ ਡਾਕਟਰ ਵਿਜ ਬਣਦੇ ਨੇ ਪੋਲਿਊਸ਼ਨ ਬੋਰਡ ਦੇ ਚੇਅਰਮੈਨ, ਕੌਣ ਨੇ? ਸਭ ਨੂੰ ਪਤਾ ਕਿ ਵਿਜ ਸਾਹਿਬ ਨਾਨ RSS ਦੇ ਬੰਦੇ ਨੇ, ਸ਼ਾਖਾ ਲਾਉਂਦੇ ਸੀ। ਤੋ ਕੈਪਟਨ ਅਮਰਿੰਦਰ ਸਿੰਘ ਦਾ ਹੁਣ ਪਤਾ ਲੱਗਿਆ, ਇਹਦਾ ਮਤਲਬ ਪਹਿਲਾਂ ਵੀ ਪਤਾ ਹੀ ਚੱਲਦਾ ਸੀ। ਸੋ ਇਹ ਸਾਰਾ ਕੁਝ ਜੋ ਚੱਲ ਰਿਹਾ ਹੈ, ਉਹ ਪਤਾ ਸੀ। ਹੁਣ ਪਹਿਲਾਂ ਵੀ ਪਤਾ ਸੀ, ਪਹਿਲਾਂ ਪਰਵਾਹ ਨਹੀਂ ਕਰਦੇ ਸੀ। 303 ਸੀ, ਹੁਣ 240 ਹੈ। 240 ਦੇ ਵਿੱਚ ਉਹ ਬੰਦੇ ਨੇ ਜਿਨ੍ਹਾਂ ਦੇ ਤੁਸੀਂ ਖਿਲਾਫ ਵਕਫ ਬਿੱਲ ਪਾਸ ਕਰਕੇ ਆਪ ਉਹਦੇ ਵਿੱਚ ਜਿਹੜਾ ਹੈ ਐਂਟਰੀ ਮਾਰਨਾ ਚਾਹੁੰਦੇ ਸੀ, ਦਖਲ ਦੇਣਾ ਚਾਹੁੰਦੇ ਸੀ।
ਤੇ ਜਿਹੜਾ ਦਖਲ ਤੁਸੀਂ ਬਾਕੀ ਤਾਂ ਦੇਖੋ ਨਾ, ਹੁਣ ਦਿੱਲੀ ਗੁਰਦੁਆਰਾ ਕਮੇਟੀ, ਹਰਿਆਣਾ ਕਮੇਟੀ, ਛੱਡੋ ਤੁਸੀਂ ਸੁਖਬੀਰ ਸਿੰਘ ਬਾਦਲ ਕੀ ਕਹਿੰਦਾ, ਪਰ ਨਜ਼ਰ ਤਾਂ ਆ ਰਿਹਾ ਨਾ ਸਾਰਾ ਕੁਝ। ਦਖਲਅੰਦਾਜ਼ੀ ਤਾਂ ਨਜ਼ਰ ਆਉਂਦੀ ਹੈ। ਹੋਰ ਇੱਕ ਧਰਮ 'ਚ ਕਰਦੇ ਸੀ, ਉਧਰ 'ਚ ਕਰਨੀ ਚਾਹੁੰਦੇ ਸੀ, ਲੇਕਿਨ ਜੇ ਕਿਤੇ ਇਹਨਾਂ ਦੇ ਕੋਲ ਮੈਜੋਰਟੀ ਹੁੰਦੀ ਤਾਂ ਹੋ ਜਾਣਾ ਸੀ। ਕਿਉਂ ਨਹੀਂ ਹੋਇਆ? ਕਿਉਂਕਿ ਹੁਣ ਮੈਜੋਰਟੀ ਨਹੀਂ ਹੈ, ਸੋ ਇਸ ਕਰਕੇ ਇਹ ਨਹੀਂ ਹੋਇਆ। ਹੁਣ ਤਾਂ ਬੜੀ ਸਪਸ਼ਟ ਜਿਹੀ ਗੱਲ ਹੋਈ ਪਈ ਹੈ ਕਿ ਮੋਦੀ ਸਾਹਿਬ ਦੇ ਕੋਲ ਹੁਣ ਕੋਈ ਚਾਰਾ ਨਹੀਂ ਰਿਹਾ। ਹੁਣ ਉਹਨਾਂ ਨੂੰ ਡਾਕਟਰ ਮਨਮੋਹਨ ਸਿੰਘ ਦਾ ਮਾਡਲ ਜਿਹੜਾ ਹੈ, ਉਹ ਅਪਣਾਉਣਾ ਹੀ ਪੈਣਾ ਹੈ। ਜਿੰਨਾ ਕੁ ਚਿਰ ਵੀ ਇਹਨਾਂ ਨੇ ਸਰਕਾਰ ਚਲਾਉਣੀ ਹੈ, ਉਹ ਮਾਡਲ ਅਪਣਾਉਣਾ ਪੈਣਾ ਹੈ। ਕੀ ਗੱਠ ਜੋੜ ਦੀ ਸਰਕਾਰ ਦਾ ਜਿਹੜਾ ਡਾਕਟਰ ਮਨਮੋਹਨ ਸਿੰਘ 10 ਸਾਲ ਕੱਟ ਗਏ, ਗੱਠ ਜੋੜ ਦੀ ਸਰਕਾਰ ਦੇ ਵਿੱਚ ਇੰਨਾ ਫਲੈਕਸੀਬਲ ਹੋਣਾ ਪੈਂਦਾ ਹੈ, ਹਰ ਕਿਸਮ ਦੇ ਲੋਕ ਹੁੰਦੇ ਨੇ ਉੱਥੇ, ਹਰ ਪਾਰਟੀ ਦਾ ਖਿਆਲ ਰੱਖਣਾ ਪੈਂਦਾ ਹੈ। ਮੋਦੀ ਸਾਹਿਬ ਨੇ ਤਾਂ ਹੁਣ ਤੱਕ ਕਿਸੇ ਬੰਦੇ ਦਾ ਨਹੀਂ ਖਿਆਲ ਰੱਖਿਆ, ਪਾਰਟੀ ਦੀ ਗੱਲ ਛੱਡੋ, ਉਹ ਤਾਂ ਪਰਵਾਹ ਨਹੀਂ ਕਰਦੇ ਸੀ ਕਿਸੇ ਦੀ। ਤੇ ਹੁਣ ਉਹਨਾਂ ਦੀ ਉਸ ਤਰ੍ਹਾਂ ਦੀ ਹਾਲਤ ਨਹੀਂ ਹੈ। ਵੈਸੇ ਵੀ ਮੋਦੀ ਸਾਹਿਬ ਦਾ ਇੱਕ ਜਦੋਂ ਲਾਲ ਕਿਲੇ ਦਾ ਭਾਸ਼ਣ ਸੁਣਿਆ, ਉਦੋਂ ਲੱਗਦਾ ਸੀ ਕਿ ਉਸ ਨੂੰ ਐਡੀ ਦੂਰ ਕਿਉਂ ਬਿਠਾਇਆ ਰਾਹੁਲ ਗਾਂਧੀ ਨੂੰ, ਕਿ ਉਹਨਾਂ ਦੀ ਜ਼ੁਬਾਨ ਨਾ ਲੜਖੜਾ ਜਾਵੇ। ਹੁਣ ਤਾਂ ਜਿਸ ਤਰੀਕੇ ਨਾਲ ਪਹਿਲਾਂ ਵਿਰੋਧੀ ਧਿਰ ਦੇ ਨੇਤਾ ਨੇ ਭਾਸ਼ਣ ਦਿੱਤਾ, ਮੋਦੀ ਸਾਹਿਬ ਨੂੰ ਆਦਤ ਨਹੀਂ ਸੀ ਅਸਲ ਇਸ ਕਿਸਮ ਦੀ, 10 ਸਾਲਾਂ ਚ ਆਦਤ ਨਹੀਂ ਰਹੀ। ਤਾਂ ਫਿਰ ਜਿਹੜੀ ਗੱਲ ਮੈਂ ਸ਼ੁਰੂ ਚ ਕੀਤੀ ਸੀ ਕਿ ਜਿਹੜਾ ਬੰਦਾ ਜਿਹੜਾ ਤਖਤ ਤੇ ਬੈਠਦਾ ਹੈ, ਉਸ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਹੈ ਕਿ ਮੇਰੇ ਵਰਗਾ ਤਾਂ ਕੋਈ ਨਹੀਂ ਹੈ। ਇਹ ਗੱਲ ਅਕਸਰ ਦੇਖਣ ਨੂੰ ਮਿਲਦੀ ਹੈ, ਇਕੱਲਾ ਹੀ ਨਹੀਂ, ਆਪਾਂ ਹਿਸਟਰੀ ਭਰੀ ਪਈ ਹੈ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਕਿ ਬੰਦਾ ਪੈਰ ਛੱਡ ਜਾਂਦਾ ਹੈ। ਮੇਰੇ ਇੱਕ ਮਿੱਤਰ ਨੇ ਇੱਕ ਵਾਰ ਮੈਨੂੰ ਰਾਤ ਨੂੰ ਫੋਨ ਕਰਕੇ ਕਿਹਾ, ਕਹਿੰਦਾ ਵੀ ਮੇਰੇ ਕੋਲ ਹੁਣੀ ਸੁਣ ਲੈ, ਦੋ ਤਿੰਨ ਲਾਈਨਾਂ ਆਈਆਂ ਨੇ। ਮੈਂ ਕਿਹਾ ਭਾਈ, ਕਵੀ ਮਿੱਤਰ ਅਕਸਰ ਐਂ ਕਰਦੇ ਨੇ। ਉਹਨੇ ਜਿਹੜੀ ਗੱਲ ਕਹੀ, ਉਹ ਬੜੀ ਕਮਾਲ ਦੀ ਸੀ। ਡਾਕਟਰ ਆਤਮ ਹਮਰੇ ਦੀ ਮੈਂ ਗੱਲ ਕਰ ਰਿਹਾ। ਉਹ ਕਹਿਣ ਲੱਗੇ ਕਿ ਜਿਹੜੀ ਕੁਰਸੀ ਹੈ, ਜਿਹੜੀ ਪਾਵਰ ਹੈ, ਇਹਦੀ ਇੱਛਾ ਤਾਂ ਹਰ ਕੋਈ ਕਰਦਾ ਹੈ, ਸੰਭਾਲ ਇਸ ਨੂੰ ਕੋਈ ਮਰਦ ਦਾ ਬੱਚਾ ਹੀ ਸਕਦਾ ਹੈ। ਸੱਚਮੁੱਚ ਹੀ ਸੰਭਾਲਣੀ ਬਹੁਤ ਔਖੀ ਹੈ। ਉਹਨਾਂ ਨੇ ਜਿਹੜੀ ਲਾਈਨ ਲਿਖੀ ਸੀ ਕਿ ਖੂਬਸੂਰਤ ਔਰਤ ਤੇ ਰਾਜ ਸੱਤਾ ਦਾ ਇੱਛੁਕ ਤਾਂ ਹਰ ਕੋਈ ਹੁੰਦਾ ਹੈ, ਪਰ ਸੰਭਾਲ ਇਹਨੂੰ ਕੋਈ ਮਰਦ ਦਾ ਬੱਚਾ ਹੀ ਸਕਦਾ ਹੈ। ਤੇ ਮਰਦ ਆਪਾਂ ਦੇਖਿਆ ਬੰਦੇ ਨੂੰ ਥੋੜ੍ਹੀ ਜਿਹੀ ਪਾਵਰ ਆਈ ਨਹੀਂ ਤੇ ਉਹ ਪੈਰ ਛੱਡ ਜਾਂਦੇ ਨੇ। ਇਹ ਇਸ ਤਰ੍ਹਾਂ ਦੀ ਗੱਲ ਹੈ, ਪਾਵਰ ਸੰਭਾਲਣਾ ਬੜਾ ਔਖਾ ਹੈ। ਆ ਹੁਣ ਆਪਾਂ ਦੇਖਿਆ ਨਹੀਂ, ਕਹਿੰਦੇ ਮੈਂ ਤਾਂ ਬਾਇਓਲੋਜੀਕਲ ਹੀ ਨਹੀਂ ਹਾਂ, ਮੈਂ ਤਾਂ ਸਿੱਧਾ ਖੁਦਾ ਤੋਂ ਆਇਆ ਹੋਇਆ, ਮੇਰਾ ਤਾਂ ਰੱਬ ਨਾਲ ਰਿਸ਼ਤਾ ਹੀ ਹੋਰ ਹੈ, ਮੋਦੀ ਸਾਹਿਬ ਕਹਿੰਦੇ ਸੀ। ਹਾਲਾਂਕਿ ਉਸ ਤੋਂ ਬਾਅਦ ਲੋਕਾਂ ਨੇ ਬੜਾ ਮਜ਼ਾਕ ਉਡਾਇਆ, ਪਰ ਉਹਨਾਂ ਦੇ ਮਨ 'ਚ ਇਹ ਸਵਾਲ ਆਇਆ, ਇਹ ਗੱਲ ਆਈ ਕਿਉਂ? ਉਹ ਮੈਂ ਜਿਹੜਾ ਹਬੀਬ ਦਾ ਸ਼ੇਰ ਹੈ ਨਾ ਕਿ "तुमसे पहले वो जो एक शख्स तख्त नशीं था, उसको भी अपने खुदा होने पर इतना ही यकीन था।" ਉਹਨਾਂ ਨੂੰ ਵੀ ਤਾਂ ਬਹੁਤ ਸਾਰੇ ਲੋਕਾਂ ਨੂੰ ਯਕੀਨ ਹੋ ਜਾਂਦਾ, ਪਰ ਕੀ ਕਰੀਏ, ਨੇਚਰ ਹੈ, ਕੁਦਰਤ ਹੈ, ਕੁਦਰਤ ਬੜੇ ਰੰਗ ਦਿਖਾਉਂਦੀ ਹੈ। ਦਿਖਾਉਣ ਲੱਗ ਗਈ ਰੰਗ, ਹੁਣ ਹੀ ਦਿਖਾਉਣ ਲੱਗ ਗਈ। ਇਹ ਜਿਹੜੇ ਮੈਂ ਡੇਢ ਦੋ ਹਫ਼ਤੇ ਦੀਆਂ ਗੱਲਾਂ ਦੱਸੀਆਂ ਨੇ, ਹਾਲੇ ਤਾਂ ਆਉਣ ਵਾਲਾ ਬਹੁਤ ਵਕਤ ਪਿਆ। ਡੇਢ ਦੋ ਹਫ਼ਤੇ 'ਚ ਤਿੰਨ ਵੱਡੇ ਫੈਸਲੇ ਮੋਦੀ ਸਾਹਿਬ ਨੂੰ ਵਾਪਸ ਲੈਣੇ ਪਏ, ਯੂ ਟਰਨ ਲੈਣਾ ਪਿਆ, ਇਹ ਫੈਸਲੇ ਦੇ ਸਮੇਤ ਜਿਹੜਾ ਲੇਟਰਲ ਐਂਟਰੀ ਦਾ ਫੈਸਲਾ ਹੈ। ਤੇ ਮੈਂ ਸਮਝਦਾ ਕਿ ਮੋਦੀ ਸਾਹਿਬ ਜੇ ਉਹਨਾਂ ਨੇ ਪੂਰੇ ਟਰਮ ਲਈ ਸਰਕਾਰ ਚਲਾਉਣੀ ਹੈ, ਜਿਹੜੀ ਲੱਗਦੀ ਤਾਂ ਬੜੀ ਔਖੀ ਹੈ, ਕਿਉਂਕਿ ਜਿਵੇਂ ਨਾਇਡੂ ਸਾਹਿਬ ਮਗਰ ਪਏ ਨੇ ਕਿ ਪੈਸਾ ਦਿਓ, ਪੈਸਾ ਆਊ ਕਿੱਥੋਂ, ਇਹ ਤਾਂ ਮੋਦੀ ਸਾਹਿਬ ਦੱਸਣਗੇ। ਪਰ ਜੋ ਵੀ ਹੈ, ਕੁਛ ਵੀ ਹੋਵੇ, ਜੇ ਉਹਨਾਂ ਨੇ ਟਾਈਮ ਪੂਰਾ ਕਰਨਾ ਹੈ ਤਾਂ ਉਹਨਾਂ ਨੂੰ ਫਲੈਕਸੀਬਿਲਟੀ ਦਿਖਾਉਣੀ ਪੈਣੀ ਹੈ, ਪੁਰਾਣੇ ਤੌਰ ਤਰੀਕੇ ਮੋਦੀ ਸਾਹਿਬ ਨੂੰ ਛੱਡਣੇ ਪੈਣੇ ਨੇ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।